ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਰੱਖਿਆ ਕਰੋ। ਆਪਣੀ ਅੱਜ ਦੀ ਕਹਾਣੀ ਇੱਕ ਕੁੜੀ ਦੀ ਜ਼ਿੰਦਗੀ ਤੇ ਆਧਾਰਿਤ ਕਹਾਣੀ ਆ ਕਿ ਕਈ ਵਾਰੀ ਕੁਦਰਤ ਕਿਸੇ ਦੀ ਕਿਸਮਤ ਦੇ ਵਿੱਚ ਇੰਨੇ ਕੁ ਦੁੱਖ ਲਿਖਦੀ ਆ ਕਿ ਉਹਦੀ ਸਾਰੀ ਉਮਰ ਉਹਨਾਂ ਦੁੱਖਾਂ ਨੂੰ ਸਮੇਟਦਿਆਂ ਹੀ ਲੰਘ ਜਾਂਦੀ ਆ। ਇੱਕ ਕੁੜੀ ਨੇ ਆਪਣੀ ਸਹੇਲੀ ਦੀ ਜ਼ਿੰਦਗੀ ਬਾਰੇ ਦੱਸਿਆ। ਦੋ ਸਹੇਲੀਆਂ ਉਹ ਕਾਲਜ ਦੇ ਵਿੱਚ ਪੜ੍ਹਦੀਆਂ ਨੇ। ਜਿਹੜੀ ਕੁੜੀ ਦੀ ਆਪਾਂ ਗੱਲ ਕਰ ਰਹੇ ਹਾਂ ਉਹਦਾ ਨਾਮ ਕਿਸਮਤ ਕੌਰ ਹੀ ਆ। ਕਿਸਮਤ ਕੌਰ ਸੀ ਜਿਹੜੀ ਕਾਲਜ ਪੜ੍ਹਦੀ ਸੀ, ਆਪਣੀ ਸਹੇਲੀ ਦੇ ਨਾਲ ਜਾਂਦੀਆਂ ਸੀ ਦੋਨੋਂ ਪੜ੍ਹਨ। ਜਿਹੜੀ ਕਿਸਮਤ ਕੌਰ ਸੀ ਉਹਦੇ ਮਾਂ-ਬਾਪ ਦੀ ਮੌਤ ਹੋ ਚੁੱਕੀ ਸੀ ਤੇ ਉਹ ਆਪਣੇ ਤਾਇਆ ਤਾਈ ਨਾਲ ਰਹਿੰਦੀ ਸੀ ਤੇ ਉਹਦੇ ਤਾਇਆ ਜੀ ਦੇ ਦੋ ਬੇਟੇ ਸੀ। ਹੁਣ ਜਿਹੜੀ ਕਿਸਮਤ ਕੌਰ ਦੇ ਪਾਪਾ ਦੇ ਨਾਂ ਜ਼ਮੀਨ ਸੀ ਉਹ ਸਾਰੀ ਕਿਸਮਤ ਕੌਰ ਕੋਲ ਹੀ ਆਉਣੀ ਸੀ ਹਨਾ, ਜਦੋਂ ਇਕਲੌਤੀ ਧੀ ਸੀ। ਪਰ ਫਿਰ ਵੀ ਇਕੱਲੀ ਜ਼ਮੀਨ ਜਾਇਦਾਦ ਦੇ ਸਿਰ ਤੇ ਹਨਾ ਕੁੜੀ ਨਹੀਂ ਰਹਿ ਸਕਦੀ। ਤਾਇਆ ਤਾਈ ਸੀ, ਚਲੋ ਉਹਨਾਂ ਨੂੰ ਐਂ ਸੀ ਵੀ ਸਾਡੇ ਦੋ ਮੁੰਡੇ ਆ, ਵੀ ਇਹਨੂੰ ਵਿਆਹ ਕੇ ਤੋਰ ਦਾਂਗੇ ਤੇ ਵੀ ਜਿਹੜੀ ਜ਼ਮੀਨ ਆ ਚਲੋ ਸਾਡੇ ਮੁੰਡਿਆਂ ਨੂੰ ਮਿਲ ਜੂਗੀ। ਹਰੇਕ ਜਿਹੜਾ ਹਨਾ ਇਨਸਾਨ ਆ, ਕੋਈ ਵੀ ਆ, ਉਹ ਲਾਲਚ ਤਾਂ ਰੱਖਦਾ ਹੀ ਆ, ਨਹੀਂ ਬਗਾਨੀ ਔਲਾਦ ਨੂੰ ਕੌਣ ਸਾਂਭਦਾ। ਤੇ ਉਹ ਕੁੜੀ ਨਾ ਕਾਲਜ ਦੇ ਵਿੱਚ ਆਪਣੀ ਸਹੇਲੀ ਨਾਲ ਗੱਲਾਂ ਕਰਦੀ ਰਹਿੰਦੀ, ਦੱਸਦੀ ਰਹਿੰਦੀ ਹਨਾ ਕਿ ਕਿਵੇਂ ਮੇਰੀ ਮੰਮੀ ਪਾਪਾ ਨੇ ਮੈਨੂੰ ਕਿੰਨੇ ਚਾਵਾਂ ਲਾਡਾਂ ਨਾਲ ਪਾਲਿਆ ਸੀ ਤੇ ਵੀ ਅੱਗੇ ਪਿੱਛੇ ਦੋਨੋਂ ਹੀ ਤੁਰ ਗਏ, ਵੀ ਹੁਣ ਮੈਂ ਆਪਣੀ ਤਾਈ ਦੇ ਘਰੇ ਰਹਿੰਦੀ ਆ, ਵੀ ਤਾਈ ਦੇ ਦੋ ਮੁੰਡੇ ਆ, ਵੀ ਉਹੇ ਜਿਹੇ ਹਨਾ ਸ਼ੌਂਕ, ਉਹੇ ਜਿਹੇ ਲਾਡ ਕੋਈ ਨਹੀਂ ਪੂਰੇ ਕਰ ਸਕਦਾ ਜਿਹੇ ਜਿਹੇ ਮਾਂ ਪਿਓ ਕਰਦੇ ਆ। ਚਲੋ ਉਹ ਕੁੜੀ ਨਾ ਕਦੇ ਕਦੇ ਬਾਹਲੀ ਦੁਖੀ ਹੋ ਜਾਂਦੀ ਆਪਣੇ ਮਾਂ ਪਿਓ ਨੂੰ ਯਾਦ ਕਰਕੇ। ਤੇ ਉਹ ਦੋਨੋਂ ਚਲੋ ਪੱਕੀਆਂ ਸਹੇਲੀਆਂ ਬਣ ਗਈਆਂ, ਕਾਲਜ ਦੇ ਵਿੱਚ ਜਾਂਦੀਆਂ ਵੀ ਇਕੱਠੀਆਂ, ਆਉਂਦੀਆਂ ਵੀ ਇਕੱਠੀਆਂ। ਜਿਹੜੀ ਕਿਸਮਤ ਕੌਰ ਸੀ ਉਹ ਨਾ ਵਾਹਵਾ ਮਤਲਬ ਗਾਲੜੀ ਸੀ, ਹਰ ਇੱਕ ਨਾਲ ਗੱਲਾਂ ਬਾਤਾਂ ਕਰ ਲੈਂਦੀ ਸੀ, ਖੁੱਲ੍ਹ ਜਾਂਦੀ ਸੀ। ਤੇ ਐਸੇ ਤਰ੍ਹਾਂ ਹੀ ਕਾਲਜ ਦੇ ਵਿੱਚ ਕੋਈ ਮੁੰਡਾ ਆਇਆ ਸੀ ਤੇ ਉਹਦੇ ਨਾਲ ਉਹਦੀ ਜਾਣ ਪਛਾਣ ਹੋ ਗਈ। ਜਿਹੜੀ ਕਿਸਮਤ ਕੌਰ ਦੀ ਸਹੇਲੀ ਸੀ ਉਹ ਕਹਿੰਦੀ ਸੀਗੀ ਕਿ ਤੂੰ ਨਾ ਘੱਟ ਬੋਲਿਆ ਕਰ, ਵੀ ਬਾਹਲਾ ਨਾ ਕਿਸੇ ਨਾਲ ਖੁੱਲਿਆ ਕਰ, ਵੀ ਅੱਜ ਕੱਲ੍ਹ ਜ਼ਮਾਨਾ ਜਿਹੜਾ ਉਹ ਵਿਸ਼ਵਾਸ ਦਾ ਨਹੀਂ ਹੈਗਾ। ਉਹ ਕਹਿੰਦੀ ਵੀ ਨਹੀਂ, ਐਂਦਾ ਕੁਛ ਨਹੀਂ ਹੁੰਦਾ ਬੋਲਣ ਨਾਲ, ਵੀ ਆਪਣੀ ਸਗੋਂ ਦੋਸਤੀ ਬਣਦੀ ਆ, ਦੋਸਤੀ ਵੱਧਦੀ ਆ ਜਦੋਂ ਆਪਾਂ ਕਿਸੇ ਨਾਲ ਗੱਲਬਾਤ ਕਰਦੇ ਆ, ਵੀ ਆਪਾਂ ਨੂੰ ਦੁਨੀਆਂਦਾਰੀ ਬਾਰੇ ਪਤਾ ਲੱਗਦਾ। ਜਿਹੜਾ ਉਹ ਮੁੰਡਾ ਆਇਆ ਸੀ ਉਹਦਾ ਨਾਮ ਜੱਗੀ ਸੀ। ਜੱਗੀ ਦੀ ਤੇ ਕਿਸਮਤ ਦੀ ਜਿਹੜੀ ਦੋਸਤੀ ਉਹ ਵੱਧਦੀ ਗਈ ਤੇ ਹੌਲੀ ਹੌਲੀ ਉਹਨਾਂ ਦੋਨਾਂ ਵਿੱਚ ਜ਼ਿਆਦਾ ਨੇੜਤਾ ਆ ਗਈ।
ਤੇ ਉਹ ਨਾ ਆਪਦੀ ਸਹੇਲੀ ਕੋਲ ਗੱਲਾਂ ਕਰਦੀ ਹਨਾ ਕਿ ਜੱਗੀ ਸੁਭਾਅ ਦਾ ਬਹੁਤ ਵਧੀਆ, ਜੱਗੀ ਇੱਦਾਂ ਹਨਾ, ਜੱਗੀ ਮੈਨੂੰ ਐਂ ਵਧੀਆ ਲੱਗਦਾ, ਇਸ ਤਰ੍ਹਾਂ ਗੱਲਾਂ ਕਰਦੀ। ਤਾਂ ਉਹਦੀ ਸਹੇਲੀ ਕਹਿ ਦਿੰਦੀ ਵੀ ਦੇਖ ਕਿਸਮਤ, ਪਹਿਲੀ ਤੂੰ ਮਾਂ ਪਿਓ ਬਾਰੀ ਆ ਹਨਾ, ਵੀ ਤੇਰੇ ਤਾਏ ਤਾਈ ਦੇ ਚੁੱਲ੍ਹੇ ਤੇ ਤੂੰ ਰਹਿਣੀ ਆ, ਵੀ ਜੇ ਕੱਲ੍ਹ ਨੂੰ ਤੇਰੇ ਤਾਏ ਤਾਈ ਨੂੰ ਜਾਂ ਤੇਰੇ ਭਰਾਵਾਂ ਨੂੰ ਪਤਾ ਲੱਗੂ ਤਾਂ ਹਨਾ ਵੀ ਤੇਰਾ ਕਾਲਜ ਵੀ ਬੰਦ ਕਰ ਦੇਣਗੇ, ਤੇ ਵੀ ਤੂੰ ਨਾ ਮੁੰਡਿਆਂ ਨਾਲ ਨੇੜਤਾ ਜ਼ਿਆਦਾ ਨਾ ਵਧਾ। ਉਹ ਕਹਿੰਦੀ ਵੀ ਅਸੀਂ ਜਸਟ ਫਰੈਂਡ ਆ, ਉਹ ਮੇਰਾ ਦੋਸਤ ਆ। ਉਹ ਕਹਿੰਦੀ ਵੀ ਚੱਲ ਕੋਈ ਨਾ ਦੋਸਤ ਆ, ਵੀ ਦੋਸਤੀ ਤੋਂ ਬਾਅਦ ਹਨਾ ਵੀ ਕਿਤੇ ਕੱਲ੍ਹ ਨੂੰ ਤੂੰ ਕਹੇ ਵੀ ਮੈਂ ਤਾਂ ਉਹਨੂੰ ਪਸੰਦ ਕਰਨ ਲੱਗ ਗਈ। ਤਾਂ ਉਹ ਕਹਿੰਦੀ ਵੀ ਮੰਨ ਲਵੋ ਜੇ ਮੈਂ ਉਹਨੂੰ ਪਸੰਦ ਵੀ ਕਰਨ ਲੱਗ ਗਈ, ਫਿਰ ਇਹਦੇ ਵਿੱਚ ਬੁਰਾਈ ਵੀ ਕੀ ਆ, ਵੀ ਕੱਲ੍ਹ ਨੂੰ ਮੇਰੇ ਤਾਇਆ ਤਾਈ ਨੇ ਵੀ ਤਾਂ ਮੇਰਾ ਵਿਆਹ ਕਰਨਾ ਹੀ ਆ, ਵੀ ਚੱਲ ਜੇ ਮੈਨੂੰ ਪਸੰਦ ਆ ਗਿਆ ਵੀ ਮੈਂ ਗੱਲ ਕਰ ਲੂੰ, ਅਸੀਂ ਵਿਆਹ ਕਰਾ ਲਾਂਗੇ। ਤੇ ਉਹੀ ਗੱਲ ਹੋਈ, ਕਿਸਮਤ ਸੀ ਜਿਹੜੀ ਉਹਨੂੰ ਜੱਗੀ ਨੂੰ ਪਸੰਦ ਕਰਨ ਲੱਗ ਗਈ ਤੇ ਜੱਗੀ ਵੀ ਉਹਨੂੰ ਪਸੰਦ ਕਰਨ ਲੱਗ ਗਿਆ। ਤਾਂ ਉਹ ਆਪਣੀ ਸਹੇਲੀ ਕੋਲ ਕਹਿੰਦੀ ਆ ਵੀ ਤੇਰੀ ਗੱਲ ਤਾਂ ਸੱਚੀ ਹੋ ਗਈ, ਵੀ ਮੈਂ ਤੇ ਜੱਗੀ ਤਾਂ ਇੱਕ ਦੂਜੇ ਨੂੰ ਬਹੁਤ ਪਸੰਦ ਕਰਦੇ ਆ, ਵੀ ਅਸੀਂ ਤਾਂ ਵਿਆਹ ਕਰਵਾਉਣਾ ਚਾਹੁੰਦੇ ਆ ਇੱਕ ਦੂਜੇ ਨਾਲ। ਉਹ ਕਹਿੰਦੀ ਵੀ ਦੇਖ ਕਿਸਮਤ, ਵੀ ਵੇਖ ਲਾ ਤੈਨੂੰ ਕੀ ਲੱਗਦਾ ਵੀ ਜੱਗੀ ਬਾਰੇ ਤੂੰ ਕਿੰਨਾ ਕੁ ਜਾਣਦੀ ਆ। ਉਹ ਕਹਿੰਦੀ ਵੀ ਲੈ ਸਾਰਾ ਦਿਨ ਤਾਂ ਆਪਣੇ ਕੋਲ ਰਹਿੰਦਾ ਕਾਲਜ ਦੇ ਵਿੱਚ, ਵੀ ਜਾਣਨ ਨੂੰ ਕੀ ਜਾਣਨਾ ਇਹਦੇ ਬਾਰੇ, ਇੰਨਾ ਵਧੀਆ ਸੁਭਾਅ ਗਾ, ਇੰਨੀਆਂ ਵਧੀਆ ਗੱਲਾਂ ਕਰਦਾ, ਪੜ੍ਹਿਆ ਲਿਖਿਆ। ਉਹ ਕਹਿੰਦੀ ਵੀ ਕਿਸੇ ਨਾਲ ਗੱਲਾਂ ਕਰਕੇ ਆਪਾਂ ਉਹਦੇ ਸੁਭਾਅ ਬਾਰੇ ਅੰਦਾਜ਼ਾ ਨਹੀਂ ਲਾ ਸਕਦੇ, ਵੀ ਜਿੰਨਾ ਚਿਰ ਆਪਾਂ ਨੂੰ ਉਹਦੀ ਬੈਕਗਰਾਉਂਡ ਨਹੀਂ ਪਤਾ। ਤਾਂ ਉਹ ਕਹਿੰਦੀ ਵੀ ਤੂੰ ਤਾਂ ਬਹੁਤੀਆਂ ਲੰਮੀਆਂ ਗੱਲਾਂ 'ਚ ਪੈ ਜਾਂਦੀ ਆ, ਵੀ ਜਦੋਂ ਆਪਣੇ ਮਾਂ ਪਿਓ ਰਿਸ਼ਤਾ ਕਰਦੇ ਆ ਉਦੋਂ ਕਿਹੜਾ ਫਿਰ ਆਪਾਂ ਨੂੰ ਕਿਸੇ ਦੀ ਬੈਕਗਰਾਉਂਡ ਬਾਹਲੀ ਚੰਗੀ ਤਰ੍ਹਾਂ ਪਤਾ ਹੁੰਦੀ ਆ, ਵੀ ਤੂੰ ਤਾਂ ਹੁਣ ਭਾਸ਼ਣ ਦੇਣ ਲੱਗ ਗਈ। ਉਹ ਕਹਿੰਦੀ ਵੀ ਚੱਲ ਠੀਕ ਹੈ, ਵੀ ਮੈਂ ਭਾਸ਼ਣ ਨਹੀਂ ਦੇ ਰਹੀ, ਵੀ ਮੈਂ ਤਾਂ ਤੇਰੀ ਜ਼ਿੰਦਗੀ ਨੂੰ ਵੇਖ ਕੇ ਕਹਿਣੀ ਆ ਹਨਾ, ਪਹਿਲਾਂ ਵੀ ਤੇਰੇ ਮਾਂ-ਬਾਪ ਦੀ ਮੌਤ ਤੋਂ ਬਾਅਦ ਵੀ ਤੂੰ ਕਿੰਨਾ ਦੁੱਖ ਝੱਲਿਆ ਗਾ ਹਨਾ, ਵੀ ਤਾਂ ਕਰਕੇ ਕਹਿੰਦੀ ਸੀ। ਉਹ ਕਹਿੰਦੀ ਵੀ ਨਹੀਂ, ਜੱਗੀ ਵਧੀਆ ਮੁੰਡਾ ਗਾ। ਚਲੋ ਉਹ ਕਹਿੰਦੀ ਵੀ ਫਿਰ ਠੀਕ ਹੈ, ਜੇ ਤੈਨੂੰ ਜੱਗੀ ਪਸੰਦ ਆ ਤਾਂ ਤੂੰ ਘਰੇ ਗੱਲ ਕਰ ਲੈ ਹਨਾ, ਵੀ ਐਵੇਂ ਤੁਹਾਨੂੰ ਕਾਲਜ ਦੇ ਵਿੱਚ ਇਕੱਠਿਆਂ ਨੇ ਇਕੱਠਿਆਂ ਨੂੰ ਕਿਸੇ ਨੇ ਵੇਖ ਲਿਆ ਤਾਂ ਐਵੇਂ ਗੱਲ ਉੱਡੂਗੀ, ਵੀ ਤੂੰ ਘਰੇ ਗੱਲ ਕਰ ਲੈ, ਵੀ ਜੇ ਬਾਹਰੋਂ ਘਰੇ ਗੱਲ ਪਤਾ ਲੱਗੀ ਤਾਂ ਵੀ ਤੇਰੇ ਤਾਏ ਦੇ ਮੁੰਡੇ ਹਨਾ ਪਸੰਦ ਨਹੀਂ ਕਰਨਗੇ ਗੱਲ। ਕਿਸਮਤ ਆ ਜਿਹੜੀ ਉਹ ਆਪਣੇ ਘਰੇ ਗੱਲ ਕਰਦੀ ਆ ਆਪਣੇ ਤਾਇਆ ਤਾਈ ਨਾਲ ਤੇ ਆਪਣੇ ਭਰਾਵਾਂ ਨਾਲ ਕਿ ਮੈਨੂੰ ਇੱਕ ਮੁੰਡਾ ਪਸੰਦ ਆ, ਵੀ ਮੈਂ ਉਹਦੇ ਨਾਲ ਵਿਆਹ ਕਰਾਉਣੀ ਚਾਹੁੰਦੀ ਆ। ਤਾਂ ਉਹਦੇ ਤਾਏ ਦੇ ਮੁੰਡੇ ਕਹਿੰਦੇ ਵੀ ਅਸੀਂ ਤੇਰੀ ਲਵ ਮੈਰਿਜ ਦੇ ਹੱਕ 'ਚ ਨਹੀਂ ਹੈਗੇ, ਵੀ ਜੇ ਤੂੰ ਚਾਹੁੰਦੀ ਆ ਵੀ ਉਸ ਮੁੰਡੇ ਨਾਲ ਵਿਆਹ ਕਰਾਉਣਾ ਤਾਂ ਜਿਹੜੀ ਜ਼ਮੀਨ ਆ ਆਪਦੇ ਹਿੱਸੇ ਦੀ ਉਹ ਸਾਡੇ ਨਾਲ ਲਵਾ ਦੇ, ਫਿਰ ਅਸੀਂ ਤੇਰਾ ਵਿਆਹ ਕਰ ਦਿਆਂਗੇ, ਅਦਰਵਾਈਜ਼ ਨਹੀਂ ਅਸੀਂ ਕਰਦੇ। ਉਹ ਕਹਿੰਦੀ ਵੀ ਇਹ ਕੀ ਮਤਲਬ ਹੋਇਆ, ਵੀ ਜੇ ਕੱਲ੍ਹ ਨੂੰ ਤੁਸੀਂ ਮੇਰਾ ਕਿਤੇ ਹੋਰ ਵਿਆਹ ਕਰੋਗੇ ਵੀ ਫਿਰ ਵੀ ਤਾਂ ਕਰੋਗੇ ਹੀ, ਵੀ ਮੈਨੂੰ ਤਾਂ ਜੱਗੀ ਪਸੰਦ ਆ, ਇਸ ਲਈ ਵੀ ਮੈਂ ਵਿਆਹ ਤਾਂ ਉਸੇ ਨਾਲ ਹੀ ਕਰਾਉਂਗੀ। ਤੇ ਉਹਦੇ ਤਾਏ ਦੇ ਮੁੰਡੇ ਕਹਿੰਦੇ ਵੀ ਚੱਲ ਜੇ ਤੂੰ ਵਿਆਹ ਕਰਾਉਣਾ ਕਰਾ ਲਾ, ਵੀ ਉਸ ਤੋਂ ਬਾਅਦ ਸਾਡੇ ਪੈਰ ਨਾ ਪਾਈ। ਤੇ ਉਹ ਕਹਿੰਦੀ ਵੀ ਠੀਕ ਹੈ, ਵੀ ਫਿਰ ਮੈਂ ਜ਼ਮੀਨ ਵੀ ਨਹੀਂ ਤੁਹਾਨੂੰ ਦਿੰਦੀ। ਚਲੋ ਭਾਈ ਉਹਦੇ ਤਾਇਆ ਤਾਈ ਹਨਾ ਇਹ ਸੋਚਦੇ ਆ ਵੀ ਸਾਡੇ ਮੁੰਡਿਆਂ ਦਾ ਐਵੇਂ ਵੈਰ ਪਊਗਾ, ਤੇ ਉਹ ਕਿਸਮਤ ਦਾ ਜੱਗੀ ਨਾਲ ਵਿਆਹ ਕਰ ਦਿੰਦੇ ਆ। ਕਿਸਮਤ ਆ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ ਤੇ ਕੁਝ ਕੁ ਟਾਈਮ ਤਾਂ ਠੀਕ ਰਹਿੰਦਾ, ਤੇ ਹੌਲੀ ਹੌਲੀ ਜਦੋਂ ਕਿਸਮਤ ਨੂੰ ਪਤਾ ਲੱਗਦਾ ਹਨਾ ਵੀ ਉਹਦੇ ਘਰ ਵਾਲਾ ਜੱਗੀ ਆ ਜਿਹੜਾ ਉਹ ਨਸ਼ੇ ਦਾ ਆਦੀ ਆ, ਤੇ ਉਹ ਕਿਸਮਤ ਨਾਲ ਵਿਆਹ ਵੀ ਉਹਨੇ ਇਸ ਕਰਕੇ ਕਰਵਾਇਆ ਸੀ ਕਿਉਂਕਿ ਉਹਨੂੰ ਪਤਾ ਸੀ ਵੀ ਕਿਸਮਤ ਦੇ ਹਿੱਸੇ ਜ਼ਮੀਨ ਆਉਂਦੀ ਆ।
ਚਲੋ ਭਾਈ, ਹੌਲੀ ਹੌਲੀ ਜੱਗੀ ਉਹਨੂੰ ਕਹਿਣ ਲੱਗ ਗਿਆ ਵੀ ਜਿਹੜੀ ਤੇਰੀ ਜ਼ਮੀਨ ਆ ਹਨਾ, ਉਹ ਵੇਚ ਦੇ ਤੇ ਆਪਾਂ ਇੱਥੇ ਜ਼ਮੀਨ ਲੈ ਲਾਂਗੇ। ਕਿਸਮਤ ਨੂੰ ਵੀ ਹੁਣ ਪਤਾ ਲੱਗ ਗਿਆ ਸੀ ਵੀ ਇਹ ਨਸ਼ੇ ਕਰਦਾ, ਤੇ ਉਹ ਆਪਣੇ ਨਾ ਕੀਤੇ ਤੇ ਬੜਾ ਪਛਤਾਉਂਦੀ ਆਪਣੇ ਫੈਸਲੇ ਤੇ। ਤੇ ਫਿਰ ਉਹ ਸੋਚਦੀ ਆ ਵੀ ਚਲੋ ਜੋ ਮੇਰੀ ਕਿਸਮਤ ਦੇ ਵਿੱਚ ਲਿਖਿਆ ਸੀਗਾ ਵੀ ਉਹ ਹੋ ਗਿਆ। ਤੇ ਇੱਕ ਦਿਨ ਉਹ ਆਪਣੇ ਪੇਕੇ ਆਉਂਦੀ ਆ। ਵੈਸੇ ਤਾਂ ਉਹ ਕਦੇ ਆਈ ਨਹੀਂ ਸੀ ਵਿਆਹ ਤੋਂ ਬਾਅਦ, ਕਿਉਂਕਿ ਉਹਦੇ ਭਰਾਵਾਂ ਨੇ ਕਹਿਤਾ ਸੀ ਕਿ ਸਾਡੇ ਘਰੇ ਨਾ ਵੜੀਂ, ਪਰ ਫਿਰ ਵੀ ਉਹ ਆਪਣੇ ਤਾਇਆ ਤਾਈ ਨਾਲ ਗੱਲ ਕਰਨ ਆਈ ਆ ਹਨਾ। ਉਹ ਆਪਣੇ ਤਾਇਆ ਜੀ ਤੇ ਤਾਈ ਜੀ ਕੋਲ ਕਹਿੰਦੀ ਕਿ ਵੀ ਮੈਂ ਚੰਗੀ ਰਹਿੰਦੀ ਜੇ ਮੈਂ ਉਹ ਜੱਗੀ ਨਾਲ ਵਿਆਹ ਨਾ ਕਰਵਾਉਂਦੀ, ਵੀ ਜੱਗੀ ਤਾਂ ਨਸ਼ੇ ਦਾ ਆਦੀ ਆ ਤੇ ਮੈਨੂੰ ਜ਼ਮੀਨ ਵੇਚਣ ਨੂੰ ਕਹਿੰਦਾ। ਉਹਦੇ ਤਾਇਆ ਤਾਈ ਕਹਿੰਦੇ ਵੀ ਦੇਖ, ਭਾਵੇਂ ਹਨਾ ਤੂੰ ਸਾਡੀ ਸਕੀ ਧੀ ਨਹੀਂ, ਪਰ ਅਸੀਂ ਤੈਨੂੰ ਸਕੀਆਂ ਧੀਆਂ ਵਾਂਗ ਹੀ ਪਿਆਰ ਕੀਤਾ ਸੀ, ਵੀ ਤੇਰੇ ਫੈਸਲੇ ਤੇ ਅਸੀਂ ਹਨਾ ਕੋਈ ਬਹੁਤਾ ਵਿਰੋਧ ਨਹੀਂ ਕੀਤਾ, ਵੀ ਚੱਲ ਤੂੰ ਜ਼ਿੰਦਗੀ ਕੱਢਣੀ ਆ। ਤੇ ਉਹਦੀ ਤਾਈ ਕਹਿੰਦੀ ਵੀ ਦੇਖ ਪੁੱਤ, ਮੈਂ ਤਾਂ ਨਹੀਂ ਸੀ ਚਾਹੁੰਦੀ ਕਿ ਮੇਰੇ ਮੁੰਡਿਆਂ ਦਾ ਹਨਾ ਕਿਸੇ ਨਾਲ ਵੈਰ ਪਵੇ, ਵੀ ਤਾਂ ਕਰਕੇ ਅਸੀਂ ਤੇਰਾ ਵਿਆਹ ਕਰਤਾ, ਵੀ ਹੁਣ ਇਹਦਾ ਕੋਈ ਹੱਲ ਨਹੀਂ। ਤਾਂ ਉਹ ਕਹਿੰਦੀ ਵੀ ਚੱਲ ਤੂੰ ਐਂ ਕਰ, ਫਿਰ ਉਹਨੂੰ ਤਲਾਕ ਦੇ ਦੇ। ਉਹਦੀ ਤਾਈ ਕਹਿੰਦੀ, ਉਹ ਕਹਿੰਦੀ ਵੀ ਤਾਈ, ਮੈਂ ਤਲਾਕ ਨਹੀਂ ਦੇ ਸਕਦੀ, ਵੀ ਮੈਂ ਪ੍ਰੈਗਨੈਂਟ ਆ ਹਨਾ, ਵੀ ਜੇ ਮੈਂ ਉਹਨੂੰ ਤਲਾਕ ਦੇਵਾਂਗੀ ਤਾਂ ਵੀ ਜਿਹੜਾ ਮੈਨੂੰ ਬੱਚਾ ਗਾ ਇਹਦਾ ਵੀ ਅਬੋਰਸ਼ਨ ਕਰਾਉਣਾ ਪਊਗਾ, ਵੀ ਮੈਂ ਇਹ ਪਾਪ ਨਹੀਂ ਕਰ ਸਕਦੀ, ਵੀ ਮੈਂ ਪਹਿਲਾਂ ਹੀ ਪਤਾ ਨਹੀਂ ਕਿਹੜੇ ਪਾਪ ਭਰ ਰਹੀ ਆ। ਤੇ ਨਾਲੇ ਉਹ ਕਹਿੰਦੀ ਵੀ ਕਿਸੇ ਵੀ ਹਾਲਤ ਦੇ ਵਿੱਚ ਜੱਗੀ ਨੇ ਮੈਨੂੰ ਤਲਾਕ ਨਹੀਂ ਦੇਣਾ, ਵੀ ਬਸ ਮੈਂ ਮਨਜ਼ੂਰ ਕਰ ਲਿਆ ਜੋ ਕੁਛ ਮੇਰੀ ਕਿਸਮਤ ਦੇ ਵਿੱਚ ਸੀ। ਪਰ ਕਹਿੰਦੀ ਵੀ ਜ਼ਮੀਨ ਨਹੀਂ ਮੈਂ ਵੇਚਦੀ ਹੈਗੀ, ਤੇ ਵੀ ਮੈਂ ਆਉਂਦੀ ਜਾਂਦੀ ਰਹਿਣਾ ਚਾਹੁੰਦੀ ਆ, ਵੀ ਮੇਰੇ ਭਰਾ ਨੇ ਹਨਾ ਗੁੱਸੇ ਆ ਚਲੋ ਮੇਰੇ ਨਾਲ, ਵੀ ਤੁਸੀਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਿਓ, ਵੀ ਜੇ ਜੱਗੀ ਹਨਾ ਐਸੇ ਤਰ੍ਹਾਂ ਹੀ ਵੱਧ ਨਸ਼ੇ ਕਰਦਾ ਰਿਹਾ ਤਾਂ ਵੀ ਫਿਰ ਮੈਂ ਕਿਹਦੇ ਨਾਲ ਵਰਤੂੰਗੀ। ਤੇ ਉਹਦੇ ਤਾਇਆ ਤਾਈ ਕਹਿੰਦੇ ਵੀ ਦੇਖ ਪੁੱਤ, ਵੈਸੇ ਤਾਂ ਹਨਾ ਕੋਈ ਗੱਲ ਨਹੀਂ, ਪਰ ਫਿਰ ਵੀ ਗੁੱਸਾ ਆ ਜਾਂਦਾ ਹਨਾ, ਮੁੰਡਿਆਂ ਨੂੰ ਗੁੱਸਾ ਆ ਗਿਆ, ਰਹਿਣਗੇ ਤਾਂ ਤੇਰੇ ਭਰਾ ਹੀ ਉਹ, ਵੀ ਕੋਈ ਨਾ ਉਹਨਾਂ ਦਾ ਗੁੱਸਾ ਠੰਡਾ ਹੋਣ ਦੇ, ਵੀ ਹੌਲੀ ਹੌਲੀ ਤੇਰੇ ਨਾਲ ਵਰਤਣ ਲੱਗ ਜਾਣਗੇ। ਕਿਸਮਤ ਦੇ ਤਾਇਆ ਤਾਈ ਉਹਨੂੰ ਕਹਿੰਦੇ ਆ ਹਨਾ ਕਿ ਪੁੱਤ, ਸਾਡੇ ਕੋਲੇ ਤਾਂ ਹਨਾ ਆਪਦੀ ਜ਼ਮੀਨ ਹੈਗੀ ਆ, ਵੀ ਤੂੰ ਆਪਣੀ ਜ਼ਮੀਨ ਦਾ ਠੇਕਾ ਹਿੱਸਾ ਲੈ ਜਿਆ ਕਰ, ਵੀ ਜਦੋਂ ਹੁਣ ਜੱਗੀ ਇੰਨੇ ਨਸ਼ੇ ਕਰਦਾ ਹਨਾ, ਵੀ ਤੂੰ ਆਪਦੀਆਂ ਲੋੜਾਂ ਕਿਵੇਂ ਪੂਰੀਆਂ ਕਰੇਂਗੀ। ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਵੀ ਅੱਧਾ ਠੇਕਾ ਹਿੱਸਾ ਮੈਂ ਤੁਹਾਨੂੰ ਦੇ ਜਿਆ ਕਰੂੰ ਤੇ ਅੱਧਾ ਮੈਂ ਰੱਖ ਲਿਆ ਕਰੂੰ, ਵੀ ਮੈਂ ਆਪਣੇ ਭਰਾਵਾਂ ਨਾਲੋਂ ਟੁੱਟਣਾ ਨਹੀਂ ਚਾਹੁੰਦੀ ਗੀ। ਚਲੋ ਉਹ ਆਪਣੇ ਸਹੁਰੇ ਘਰ ਵਾਪਸ ਆ ਜਾਂਦੀ ਆ ਹਨਾ। ਤੇ ਇਸੇ ਤਰ੍ਹਾਂ ਹੀ ਦਿਨ ਲੰਘਦੇ ਆ। ਉਹ ਬਥੇਰਾ ਆਪਣੇ ਪਤੀ ਨੂੰ ਸਮਝਾਉਂਦੀ ਆ ਕਿ ਜੱਗੀ, ਤੂੰ ਵਿਆਹ ਤੋਂ ਪਹਿਲਾਂ ਤਾਂ ਕੀ ਕੀ ਵਾਅਦੇ ਕਰਦਾ ਹੁੰਦਾ ਸੀ ਹਨਾ, ਵੀ ਤੂੰ ਮੈਥੋਂ ਹਰੇਕ ਗੱਲ ਦਾ ਲੁਕੋ ਰੱਖਿਆ, ਵੀ ਇੰਨੇ ਇੰਨੇ ਨਸ਼ੇ ਕਰਦਾ ਤੂੰ, ਤੇ ਆਪਣਾ ਜਿਹੜਾ ਹੋਣ ਵਾਲਾ ਬੱਚਾ ਗਾ ਵੀ ਉਹ ਕੀ ਪ੍ਰਾਊਡ ਫੀਲ ਕਰੂਗਾ ਆਪਣੇ ਤੇ ਹਨਾ, ਵੀ ਤੁਸੀਂ ਸੁਧਰ ਜਾਓ, ਵੀ ਇਸ ਤਰ੍ਹਾਂ ਤਾਂ ਆਪਣੀ ਜ਼ਿੰਦਗੀ ਦੋਨਾਂ ਦੀ ਨਰਕ ਬਣ ਜੂ ਤੇ ਆਪਣੇ ਬੱਚੇ ਦੀ ਵੀ। ਪਰ ਜਿਹੜਾ ਜੱਗੀ ਸੀ ਉਹਨੂੰ ਨਸ਼ੇ ਤੋਂ ਬਿਨਾਂ ਕੁਝ ਵੀ ਵਧੀਆ ਨਹੀਂ ਸੀ ਲੱਗਦਾ। ਜਿਵੇਂ ਹੁਣ ਕਿਸਮਤ ਕੌਰ ਪ੍ਰੈਗਨੈਂਟ ਸੀ, ਉਹਨੂੰ ਡਾਕਟਰ ਦੇ ਵੀ ਜਾਣਾ ਪੈਂਦਾ ਸੀ ਜਾਂ ਹੋਰ ਵੀ ਉਹਨੂੰ ਹਨਾ ਕਿਸੇ ਕੰਮ ਕਿਤੇ ਬਾਹਰ ਜਾਣਾ ਪੈਂਦਾ, ਤਾਂ ਫਿਰ ਉਹ ਆਪਣੇ ਦਿਓਰ ਨੂੰ ਲੈ ਕੇ ਜਾਂਦੀ।
ਹੌਲੀ ਹੌਲੀ ਵੀ ਉਹ ਇੱਕ ਤਰ੍ਹਾਂ ਨਾਲ ਆਪਣੇ ਦਿਓਰ ਦੀ ਆਦੀ ਹੋ ਚੁੱਕੀ ਸੀ ਤੇ ਜਿਹੜਾ ਉਹਦਾ ਦਿਓਰ ਸੀਗਾ ਉਹ ਵੀ ਉਹਦੇ ਨਾਲ ਨੇੜਤਾ ਵਧਾ ਰਿਹਾ ਸੀ, ਕਿਉਂਕਿ ਉਹਨੂੰ ਪਤਾ ਸੀ ਵੀ ਇਹਦੀ ਜ਼ਮੀਨ ਦਾ ਠੇਕਾ ਹਿੱਸਾ ਆਉਂਦਾ, ਚਲੋ ਇਹ ਕਹਿ ਲਓ ਜਾਂ ਕੁਝ ਵੀ ਕਹਿ ਲਓ ਬਸ। ਤੇ ਉਹਨੂੰ ਪਤਾ ਸੀ ਹਨਾ ਵੀ ਜੱਗੀ ਆ ਜਿਹੜਾ ਉਹ ਤਾਂ ਇਹਦਾ ਖਿਆਲ ਨਹੀਂ ਰੱਖਦਾ। ਉਹ ਕਿਹਾ ਕਰੇ ਵੀ ਭਾਬੀ, ਵੀ ਜਦੋਂ ਤੁਸੀਂ ਵੀਰੇ ਨਾਲ ਲਵ ਮੈਰਿਜ ਕਰਾਈ ਸੀ, ਘੱਟੋ ਘੱਟ ਤੁਸੀਂ ਇਹਦੇ ਬਾਰੇ ਪਤਾ ਤਾਂ ਕਰ ਲੈਂਦੇ ਵੀ ਤੁਸੀਂ ਕਿੰਨੇ ਸੋਹਣੇ ਹੋ ਹਨਾ, ਕਿੰਨਾ ਵਧੀਆ ਤੁਹਾਡਾ ਸੁਭਾਅ ਆ, ਵੀ ਜੱਗੀ ਨੇ ਤੁਹਾਨੂੰ ਰੋਲ ਕੇ ਰੱਖ ਦਿੱਤਾ। ਤਾਂ ਕਿਸਮਤ ਕਹਿੰਦੀ ਆਪਦੇ ਦਿਓਰ ਨੂੰ ਵੀ ਦੇਖ ਵੀ ਮੇਰੀ ਕਿਸਮਤ ਦੇ ਵਿੱਚ ਜਿਹੜਾ ਲਿਖਿਆ ਸੀ ਹਨਾ ਉਹੀ ਹੋ ਗਿਆ, ਵੀ ਜੋ ਕੁਝ ਹੋਣਾ ਹੁੰਦਾ ਉਹ ਹੋ ਕੇ ਹੀ ਰਹਿੰਦਾ। ਇਸੇ ਤਰ੍ਹਾਂ ਹਨਾ ਦੋਨਾਂ ਦੀ ਨਾ ਨੇੜਤਾ ਵਧਣ ਲੱਗ ਗਈ। ਉਧਰੋਂ ਨਾ ਕਿਸਮਤ ਦੇ ਤਾਇਆ ਤਾਈ ਸੀ ਜਿਹੜੇ, ਉਹਨਾਂ ਨੂੰ ਇਸ ਗੱਲ ਦਾ ਬਹੁਤ ਤਰਸ ਆਇਆ ਵੀ ਪਹਿਲਾਂ ਮਾਂ ਪਿਓ ਬਾਰੇ ਸੀ ਵੀ ਚਲੋ ਗਲਤੀ ਕੀਤੀ ਜਿੱਦ ਕਰਕੇ ਹਨਾ, ਵੀ ਜੇ ਆਪਾਂ ਜਮੀ ਇਸ ਤਰ੍ਹਾਂ ਉਹਨੂੰ ਕੱਲੀ ਨੂੰ ਛੱਡਤਾ ਤਾਂ ਉਹਦੀ ਜ਼ਿੰਦਗੀ ਜਮਾਂ ਰੁੱਲ ਜੂਗੀ। ਉਹਨਾਂ ਨੇ ਆਪਣੇ ਮੁੰਡਿਆਂ ਨੂੰ ਸਮਝਾਇਆ ਵੀ ਦੇਖੋ ਪੁੱਤ, ਕਿਸਮਤ ਦੇ ਵਿੱਚ ਜੋ ਵੀ ਕੁਝ ਹੋਵੇ ਹਨਾ ਉਹ ਹੋ ਕੇ ਰਹਿੰਦਾ, ਵੀ ਆਪਣੀ ਕੁੜੀ ਨੇ ਚਲੋ ਧੱਕੇ ਨਾਲ ਕਹਿ ਤਾ ਵੀ ਮੈਂ ਵਿਆਹ ਕਰਾਉਣਾ, ਵੀ ਕਰਾ ਲਿਆ, ਵੀ ਜੇ ਮੰਨ ਲਵੋ ਆਪਾਂ ਉਹਦਾ ਰਿਸ਼ਤਾ ਕਰਦੇ, ਆਪਾਂ ਹਨਾ ਮੁੰਡਾ ਲੱਭਦੇ ਤੇ ਉਹ ਮੁੰਡਾ ਨਸ਼ੇ ਕਰਦਾ ਹੁੰਦਾ, ਵੀ ਫੇਰ ਵੀ ਤਾਂ ਆਪਾਂ ਜਰਦੇ ਹੀ, ਵੀ ਇਸ ਮੌਕੇ ਆਪਾਂ ਨੂੰ ਉਹਨੂੰ ਕੱਲੀ ਨੂੰ ਨਹੀਂ ਛੱਡਣਾ ਚਾਹੀਦਾ, ਵੀ ਉਹ ਇੱਕ ਬੱਚੇ ਦੀ ਮਾਂ ਬਣਨ ਵਾਲੀ ਆ, ਵੀ ਚੱਲ ਤੁਸੀਂ ਨਹੀਂ ਜਾਣਾ ਵੀ ਉਹਨੂੰ ਆਉਣ ਦਿਆ ਕਰੋ, ਵੀ ਉਹਦੇ ਨਾਲ ਗੱਲਬਾਤ ਕਰਿਆ ਕਰੋ। ਚਲੋ ਉਹਦੇ ਭਰਾ ਸੀ ਹਨਾ, ਫਿਰ ਵੀ ਜਦੋਂ ਇਕੱਠੇ ਰਹੇ ਸੀ, ਭਾਵੇਂ ਤਾਏ ਦੇ ਮੁੰਡੇ ਸੀ, ਜਦੋਂ ਬਚਪਨ ਦੇ ਵਿੱਚ ਇਕੱਠੇ ਰਹੇ ਸੀ, ਮੋਹ ਪ੍ਰੇਮ ਤਾਂ ਹੁੰਦਾ ਹੀ ਆ। ਤੇ ਉਹ ਚੱਲ ਕਿਸਮਤ ਨਾਲ ਗੱਲਬਾਤ ਕਰਦੇ, ਉਹਨੂੰ ਆਈ ਨੂੰ ਬੁਲਾਉਂਦੇ, ਤੇ ਕਿਸਮਤ ਵੀ ਸੀ ਥੋੜ੍ਹੇ ਜਿਹੇ ਦਿਨਾਂ ਤੋਂ ਆਪਣੇ ਪੇਕੇ ਜਾ ਆਉਂਦੀ ਸੀ। ਇੱਕ ਦਿਨ ਕਿਸਮਤ ਆਪਣੇ ਪੇਕੇ ਆਈ ਤਾਂ ਉਹ ਆਪਣੀ ਸਹੇਲੀ ਨੂੰ ਮਿਲੀ, ਜਿਹੜੀ ਕਾਲਜ ਦੀ ਉਹਦੀ ਸਹੇਲੀ ਉਹਨੂੰ ਕਹਿੰਦੀ ਹੁੰਦੀ ਸੀ ਕਿ ਤੂੰ ਹਨਾ ਜੱਗੀ ਨਾਲ ਵਿਆਹ ਨਾ ਕਰਾ। ਤਾਂ ਚਲੋ ਉਹ ਮਿਲਦੀ ਆ, ਉਹਨੂੰ ਕਹਿੰਦੀ ਆਪਦੀ ਸਹੇਲੀ ਨੂੰ ਕਿ ਤੂੰ ਮੈਨੂੰ ਬਿਲਕੁਲ ਸਹੀ ਗੱਲ ਕਹੀ ਸੀ, ਵੀ ਜੇ ਮੈਂ ਤੇਰੀ ਗੱਲ ਮੰਨ ਲੈਂਦੀ ਤਾਂ ਮੈਨੂੰ ਆਹ ਦਿਨ ਨਾ ਦੇਖਣੇ ਪੈਂਦੇ, ਵੀ ਉਧਰੋਂ ਤਾਂ ਮੈਂ ਪ੍ਰੈਗਨੈਂਟ ਆ ਤੇ ਉਧਰੋਂ ਵੀ ਹਨਾ ਜੱਗੀ ਤਾਂ ਨਸ਼ੇ ਦੇ ਵਿੱਚ ਧੁੱਤ ਹੋ ਕੇ ਪਿਆ ਰਹਿੰਦਾ। ਤੇ ਫਿਰ ਨਾ ਉਹ ਆਪਣੀ ਸਹੇਲੀ ਨਾਲ ਆਪਣੇ ਦਿਓਰ ਦੀਆਂ ਹੀ ਗੱਲਾਂ ਕਰਦੀ ਰਹਿੰਦੀ ਆ ਕਿ ਮੇਰਾ ਦਿਓਰ ਵਿਚਾਰਾ ਬਹੁਤ ਚੰਗਾ, ਉਹ ਮੇਰਾ ਖਿਆਲ ਰੱਖਦਾ, ਜੱਗੀ ਨੂੰ ਤਾਂ ਮੇਰਾ ਭੋਰਾ ਵੀ ਖਿਆਲ ਨਹੀਂ, ਮੈਂ ਜੱਗੀ ਦੇ ਬੱਚੇ ਦੀ ਮਾਂ ਬਣਨ ਵਾਲੀ ਆ, ਪਰ ਮੇਰਾ ਦਿਓਰ ਮੈਨੂੰ ਹੌਸਪੀਟਲ ਲੈ ਕੇ ਜਾਂਦਾ। ਤਾਂ ਜਿਹੜੀ ਉਹਦੀ ਸਹੇਲੀ ਸੀ ਉਹਨੂੰ ਉਹਦੀਆਂ ਗੱਲਾਂ ਤੋਂ ਇਹ ਲੱਗਿਆ ਵੀ ਉਹ ਆਪਣੇ ਦਿਓਰ ਵੱਲ ਨਾ ਵੱਧ ਝੁਕਾਅ ਕਰੀ ਬੈਠੀ ਆ। ਉਹ ਕਹਿੰਦੀ ਕਿਸਮਤ, ਜੇ ਤੈਨੂੰ ਬੁਰਾ ਨਾ ਲੱਗੇ ਤਾਂ ਮੈਂ ਇੱਕ ਗੱਲ ਕਵਾਂ। ਕਹਿੰਦੀ ਪਹਿਲਾਂ ਜਦੋਂ ਤੂੰ ਜੱਗੀ ਨੂੰ ਪਸੰਦ ਕਰਨ ਲੱਗੀ ਆ, ਉਦੋਂ ਤੂੰ ਜੱਗੀ ਦੀਆਂ ਇਸ ਤਰ੍ਹਾਂ ਗੱਲਾਂ ਕਰਦੀ ਰਹਿੰਦੀ ਸੀਗੀ, ਤੇ ਕਹਿੰਦੀ ਹੁਣ ਤੂੰ ਆਪਣੇ ਦਿਓਰ ਦੀਆਂ ਜ਼ਿਆਦਾ ਗੱਲਾਂ ਕਰਦੀ ਆ ਜੱਗੀ ਨਾਲੋਂ ਵੀ, ਤੇ ਵੀ ਕਿਤੇ ਕੋਈ ਹੋਰ ਗੱਲ ਤਾਂ ਨਹੀਂ। ਤਾਂ ਜਿਹੜੀ ਕਿਸਮਤ ਆ ਉਹ ਮੰਨ ਜਾਂਦੀ ਆ, ਉਹ ਕਹਿੰਦੀ ਵੀ ਹਾਂ, ਵੀ ਮੈਂ ਤੇ ਮੇਰਾ ਦਿਓਰ ਇੱਕ ਦੂਜੇ ਨੂੰ ਪਸੰਦ ਕਰਦੇ ਆ। ਕਹਿੰਦੀ ਵੀ ਹੁਣ ਪ੍ਰੋਬਲਮ ਇਹ ਆ ਵੀ ਨਾ ਤਾਂ ਜੱਗੀ ਮੈਨੂੰ ਤਲਾਕ ਦਿੰਦਾ ਹਨਾ, ਵੀ ਨਾ ਹੀ ਮੈਂ ਜੱਗੀ ਦੇ ਹੁੰਦੇ ਵੀ ਆਪਣੇ ਦਿਓਰ ਨਾਲ ਵਿਆਹ ਕਰਾ ਸਕਦੀ ਆ, ਪਰ ਕਹਿੰਦੀ ਮੇਰੇ ਦਿਓਰ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਮੈਂ ਹੋਰ ਵਿਆਹ ਨਹੀਂ ਕਰਾਉਂਗਾ, ਵੀ ਮੈਂ ਤੇਰੇ ਨਾਲ ਹੀ ਰਿਸ਼ਤਾ ਰੱਖੂੰਗਾ, ਵੀ ਮੈਂ ਤੇਰਾ ਹਰ ਇੱਕ ਸੁੱਖ ਦੁੱਖ ਦੇ ਵਿੱਚ ਸਾਥ ਦੇਊਂਗਾ ਤੇ ਜਿਹੜਾ ਤੇਰਾ ਬੱਚਾ ਹੋਊਗਾ ਉਹਨੂੰ ਵੀ ਮੈਂ ਵਧੀਆ ਪਿਆਰ ਦੇਊਂਗਾ, ਵੀ ਚੱਲ ਮੇਰਾ ਭਰਾ ਤਾਂ ਜਿਹੇ ਜਿਹਾ ਵੀ ਹੈਗਾ। ਤਾਂ ਉਹਦੀ ਸਹੇਲੀ ਉਹਨੂੰ ਰੋਕਦੀ ਆ, ਉਹ ਕਹਿੰਦੀ ਵੀ ਨਹੀਂ ਕਿਸਮਤ, ਤੂੰ ਗਲਤ ਕਰ ਰਹੀ ਆ, ਵੀ ਜਦੋਂ ਇੱਕ ਔਰਤ ਦਾ ਪਤੀ ਹੁੰਦਾ ਹਨਾ, ਭਾਵੇਂ ਉਹ ਨਸ਼ੇੜੀ ਹੋਵੇ, ਭਾਵੇਂ ਉਹਨੂੰ ਕੋਈ ਮਰਜ਼ੀ ਐਬ ਹੋਵੇ, ਵੀ ਉਹਦਾ ਇਸ ਤਰ੍ਹਾਂ ਦੂਜੇ ਮਰਦ ਨਾਲ ਰਹਿਣਾ ਠੀਕ ਨਹੀਂ। ਮੰਨ ਲਵੋ ਜੱਗੀ ਨੂੰ ਕੱਲ੍ਹ ਨੂੰ ਕੋਈ ਇੱਦਾਂ ਦੀ ਕੋਈ ਗੱਲ ਹੁੰਦੀ, ਚਲੋ ਫਿਰ ਤਾਂ ਤੇਰਾ ਤੇਰੇ ਦਿਓਰ ਨਾਲ ਵਿਆਹ ਵੀ ਹੋ ਜਾਂਦਾ। ਵੀ ਜਿਹੜੇ ਰਿਸ਼ਤੇ ਦੇ ਵਿੱਚ ਤੁਸੀਂ ਸ਼ਰੇਆਮ ਹਨਾ ਰਹਿ ਹੀ ਨਹੀਂ ਸਕਦੇ, ਸਮਾਜ ਜਿਹੜੇ ਰਿਸ਼ਤੇ ਨੂੰ ਪ੍ਰਵਾਨਗੀ ਨਹੀਂ ਦਿੰਦਾ, ਵੀ ਇਹ ਠੀਕ ਨਹੀਂ। ਵੀ ਜਾਂ ਤਾਂ ਇਹ ਗੱਲ ਆ ਵੀ ਤੂੰ ਜੱਗੀ ਨੂੰ ਤਲਾਕ ਦੇ ਤੇ ਆਪਣੇ ਦਿਓਰ ਨਾਲ ਵਿਆਹ ਕਰਾ ਲਾ। ਉਹ ਕਹਿੰਦੀ ਵੀ ਇਹ ਤਾਂ ਪੋਸੀਬਲ ਨਹੀਂ ਹੈਗਾ। ਤੇ ਫਿਰ ਉਹ ਕਹਿੰਦੀ ਜੇ ਪੋਸੀਬਲ ਨਹੀਂ ਤਾਂ ਤੂੰ ਇਹ ਰਿਸ਼ਤਾ ਵੀ ਨਾ ਉਸਾਰ, ਇਹਨੂੰ ਇੱਥੇ ਛੱਡ ਦੇ, ਵੀ ਤੂੰ ਗਲਤ ਫੈਸਲਾ ਲੈ ਰਹੀ ਆ। ਜਾਂ ਫਿਰ ਤੂੰ ਐਂ ਕਰ, ਫਿਰ ਤੂੰ ਜੱਗੀ ਨੂੰ ਛੱਡ ਕੇ ਆ ਜਾ, ਵੀ ਤੂੰ ਇੱਥੇ ਰਹਿ ਲੈ ਹਨਾ, ਵੀ ਤੇਰੇ ਤਾਇਆ ਤਾਈ ਹੈਗੇ ਆ। ਕਹਿੰਦੀ ਨਹੀਂ, ਮੈਂ ਇੱਥੇ ਤਾਂ ਨਹੀਂ ਰਹਿ ਸਕਦੀ, ਕਹਿੰਦੀ ਵੀ ਸਾਰੀ ਉਮਰ ਕੌਣ ਮੈਨੂੰ ਰੱਖੂਗਾ। ਫਿਰ ਉਹ ਕਹਿੰਦੀ ਵੀ ਤੂੰ ਮੇਰੀ ਗੱਲ ਮੰਨ, ਵੀ ਪਹਿਲਾਂ ਵੀ ਮੈਂ ਤੈਨੂੰ ਸਮਝਾਉਂਦੀ ਹੁੰਦੀ ਸੀ ਵੀ ਤੂੰ ਇਹ ਗਲਤੀ ਨਾ ਕਰ। ਤਾਂ ਕਿਸਮਤ ਨੂੰ ਨਾ ਐਂ ਲੱਗਿਆ ਵੀ ਇਹਦੇ ਕੋਲ ਮੈਨੂੰ ਗੱਲ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ ਉਹਦੀਆਂ ਅੱਖਾਂ ਤੇ ਜਿਵੇਂ ਪਹਿਲਾਂ ਜੱਗੀ ਦੀ ਪੱਟੀ ਬੰਨੀ ਸੀ, ਹੁਣ ਐਸੇ ਤਰ੍ਹਾਂ ਉਹਨੂੰ ਐਂ ਲੱਗਦਾ ਸੀ ਵੀ ਮੇਰਾ ਦਿਓਰ ਦੁਨੀਆ ਦਾ ਸਭ ਤੋਂ ਚੰਗਾ ਮੁੰਡਾ। ਚਲੋ ਇਸੇ ਤਰ੍ਹਾਂ ਹਨਾ ਗੱਲਾਂ ਬਾਤਾਂ ਕਰਦੀਆਂ ਤੇ ਕਿਸਮਤ ਆਪਣੇ ਘਰ ਆ ਜਾਂਦੀ ਆ। ਤੇ ਇੱਕ ਦੋ ਦਿਨ ਰਹਿੰਦੀ ਆ ਉਹ, ਫਿਰ ਆਪਣੇ ਸਹੁਰੇ ਘਰ ਆਉਂਦੀ ਆ। ਸਹੁਰੇ ਘਰ ਆਉਂਦੀ ਆ ਤਾਂ ਦੋ ਚਾਰ ਮਹੀਨਿਆਂ ਬਾਅਦ ਉਹਦੀ ਕੁੱਖ ਚੋਂ ਇੱਕ ਬੇਟੀ ਜਨਮ ਲੈਂਦੀ ਆ। ਬੇਟੀ ਜਨਮ ਲੈਂਦੀ ਆ। ਜੱਗੀ ਨੂੰ ਤਾਂ ਕੋਈ ਚੜ੍ਹੀ ਉਤਰੀ ਦੀ ਹੈ ਨਹੀਂ ਸੀ, ਉਹਨੇ ਤਾਂ ਕੋਈ ਆਏ ਨਹੀਂ ਸੀ ਵੀ ਮੇਰੇ ਬੇਟੀ ਹੋਈ ਆ, ਮੇਰੇ ਬੱਚਾ ਹੋਇਆ, ਕੋਈ ਵੀ ਉਹਨੂੰ ਸੁੱਧ ਬੁੱਧ ਨਹੀਂ ਸੀ। ਬਸ ਉਹ ਦਿਨੋਂ ਦਿਨ ਇਸੇ ਤਰ੍ਹਾਂ ਕਰਦਾ ਹਨਾ, ਵੀ ਘਰ ਦੀਆਂ ਕੋਈ ਚੀਜ਼ਾਂ ਚੱਕ ਕੇ ਵੇਚ ਆਉਂਦਾ, ਬਸ ਨਸ਼ਾ ਕਰਕੇ ਪਿਆ ਰਹਿੰਦਾ। ਤੇ ਜਿਹੜਾ ਉਹਦਾ ਦਿਓਰ ਸੀਗਾ, ਹੁਣ ਜਦੋਂ ਉਹਨੂੰ ਐਂ ਲੱਗਣ ਲੱਗਿਆ ਉਹਦੇ ਦਿਓਰ ਨੂੰ ਵੀ ਹਨਾ, ਇੱਕ ਜਿਹੜੇ ਕਈ ਲੋਕ ਇੱਦਾਂ ਦੇ ਹੁੰਦੇ ਆ ਵੀ ਉਹ ਉਹਨਾਂ ਨੂੰ ਕੀ ਕਹੀਏ, ਮੇਰੇ ਕੋਲੇ ਸ਼ਬਦ ਹੈ ਨਹੀਂ, ਕਿ ਉਹ ਔਰਤਾਂ ਦਾ ਯੂਜ਼ ਕਰਦੇ ਆ। ਵੀ ਉਹਨੂੰ ਜਦੋਂ ਐਂ ਜੇ ਲੱਗਣ ਲੱਗਿਆ ਵੀ ਹੁਣ ਇਹਦੇ ਬੇਟੀ ਹੋ ਗਈ ਹਨਾ, ਉਹਦੀ ਜ਼ਿੰਮੇਵਾਰੀ ਮੇਰੇ ਤੇ ਆਊ, ਵੀ ਇਸ ਤਰ੍ਹਾਂ ਮੈਂ ਕਿਵੇਂ ਰਹੂੰਗਾ, ਵੀ ਹੈਗੀ ਤਾਂ ਇਹ ਮੇਰੇ ਭਰਾ ਦੇ ਘਰ ਵਾਲੀ ਆ, ਵੀ ਮੇਰੀ ਮੇਰੇ ਨਾਲ ਤਾਂ ਰਿਸ਼ਤਾ ਇਹਦਾ ਰਹਿ ਹੀ ਨਹੀਂ ਸਕਦਾ। ਫਿਰ ਉਹਨੂੰ ਐਂ ਲੱਗਦਾ ਵੀ ਮੈਂ ਕਿਉਂ ਇਹਦੇ ਝੰਜਟ ਦੇ ਵਿੱਚ ਫਸਾਂ, ਵੀ ਮੈਂ ਆਪਦਾ ਵਿਆਹ ਕਰਾਵਾਂ, ਤੇ ਉਹ ਵਿਆਹ ਕਰਾ ਲੈਂਦਾ। ਜਦੋਂ ਕਿਸਮਤ ਉਹਨੂੰ ਕਹਿੰਦੀ ਆ ਵੀ ਪਹਿਲਾਂ ਹਨਾ ਮੈਨੂੰ ਜੱਗੀ ਨੇ ਇਸ ਤਰ੍ਹਾਂ ਚੀਟ ਕੀਤਾ, ਵੀ ਹੁਣ ਤੂੰ ਕਰਦਾ, ਵੀ ਤੂੰ ਮੈਨੂੰ ਵਰਤ ਕੇ ਤੇ ਹੁਣ ਤੂੰ ਵਿਆਹ ਕਰਾਉਣਾ, ਵੀ ਤੂੰ ਮੇਰੇ ਨਾਲ ਰਹਿ। ਤਾਂ ਉਹ ਕਹਿੰਦਾ ਵੀ ਜਿਹੜਾ ਸਾਡਾ ਰਿਸ਼ਤਾ ਵੀ ਕੀ ਉਹਨੂੰ ਸਮਾਜ ਪ੍ਰਵਾਨਗੀ ਦੇਊਗਾ, ਵੀ ਐਂ ਕਿਵੇਂ ਰਹਿ ਸਕਦਾ ਮੈਂ, ਵੀ ਇੱਕ ਔਰਤ ਆ ਜਿਹੜੀ ਆਪਦੇ ਪਤੀ ਦੇ ਹੁੰਦੇ ਹੋਏ ਦੂਜੇ ਮਰਦ ਨਾਲ ਰਹੂਗੀ ਤੇ ਵੀ ਤੈਨੂੰ ਲੋਕਾਂ ਨੇ ਮਾੜਾ ਕਹਿਣਾ। ਉਹ ਕਹਿੰਦੀ ਵੀ ਜਿੱਦੇ ਤੂੰ ਮੇਰੇ ਨਾਲ ਰਿਸ਼ਤਾ ਉਸਾਰਿਆ ਸੀ ਵੀ ਤੈਨੂੰ ਉਹਦੇ ਨਹੀਂ ਪਤਾ ਸੀ। ਉਹ ਕਹਿੰਦਾ ਵੀ ਠੀਕ ਹੈ, ਵੀ ਮੈਂ ਤੇਰੀ ਮਦਦ ਕਰਦਾ ਸੀ, ਵੀ ਉਸ ਤੋਂ ਆਪਣੀ ਨੇੜਤਾ ਵੱਧ ਗਈ, ਵੀ ਮੈਂ ਕਿਹੜਾ ਫਿਰ ਤੈਨੂੰ ਧੋਖਾ ਦਿੱਤਾ ਜਾਂ ਹੋਰ, ਵੀ ਧੋਖਾ ਤਾਂ ਸਗੋਂ ਤੂੰ ਦਿੰਦੀ ਰਹੀ ਆ ਜੱਗੀ ਨੂੰ, ਤੂੰ ਵਿਆਹੀ ਵਰੀ ਹੋ ਕੇ ਮੇਰੇ ਨਾਲ ਜਾਂਦੀ ਆਉਂਦੀ ਰਹੀ ਆ, ਤੇ ਵੀ ਹੁਣ ਤੂੰ ਚਾਹੁੰਦੀ ਆ ਵੀ ਮੈਂ ਵੀ ਤੇਰਾ ਗੁਲਾਮ ਬਣ ਕੇ ਰਹਾਂ। ਤਾਂ ਇਹ ਗੱਲ ਸੁਣ ਕੇ ਕਿਸਮਤ ਨੂੰ ਬਹੁਤ ਧੱਕਾ ਲੱਗਦਾ ਤੇ ਉਹ ਸੋਚਦੀ ਆ ਵੀ ਮੇਰੀ ਕੋਈ ਗਲਤੀ ਆ। ਉਹਨੂੰ ਅਹਿਸਾਸ ਹੁੰਦਾ ਵੀ ਕਿਸੇ ਦੀ ਗਲਤੀ ਨਹੀਂ, ਸਿਰਫ ਮੇਰੀ ਗਲਤੀ ਆ, ਵੀ ਮੈਂ ਹੀ ਜਿੱਦ ਕਰਕੇ ਆਪਣੀ ਜ਼ਿੰਦਗੀ ਹੈ ਜਿਹੜੀ ਖਰਾਬ ਕੀਤੀ ਆ।
ਪਰ ਫਿਰ ਵੀ ਉਹ ਨਾ ਮਤਲਬ ਸਬਰ ਦਾ ਘੁੱਟ ਪੀ ਲੈਂਦੀ ਆ। ਤੇ ਉਹਦੇ ਦਿਓਰ ਦਾ ਜਦੋਂ ਵਿਆਹ ਹੁੰਦਾ ਤਾਂ ਉਹਦੀ ਦਰਾਣੀ ਆ ਜਿਹੜੀ ਘਰ ਆ ਜਾਂਦੀ ਆ। ਫਿਰ ਉਸ ਤੋਂ ਬਾਅਦ ਜਦੋਂ ਉਹਨੂੰ ਕਿਤੇ ਲੋੜ ਹੁੰਦੀ ਆ ਹਨਾ ਕਿਸਮਤ ਨੂੰ, ਜੇ ਉਹ ਆਪਣੇ ਦਿਓਰ ਨੂੰ ਕਹਿੰਦੀ ਆ ਵੀ ਮੈਨੂੰ ਬਾਜ਼ਾਰ ਲੈ ਜਾ ਜਾਂ ਵੀ ਬੱਚੀ ਨੂੰ ਦਵਾਈ ਦਵਾਉਣ ਜਾਣਾ, ਤਾਂ ਉਹਦੀ ਦਰਾਣੀ ਆ ਜਿਹੜੀ ਉਹ ਜਾਣ ਨਹੀਂ ਦਿੰਦੀ। ਵੈਸੇ ਵੀ ਉਹਦੀ ਦਰਾਣੀ ਸੀ ਜਿਹੜੀ, ਉਹਨੇ ਕਿਸਮਤ ਨਾਲ ਆਪਣੇ ਘਰ ਵਾਲੇ ਨੂੰ ਬੋਲਣੋਂ ਹਟਾ ਲਿਆ ਸੀ ਤੇ ਉਹਨੇ ਕਹਿਤਾ ਸੀਗਾ ਆਪਦੇ ਘਰ ਵਾਲੇ ਨੂੰ ਵੀ ਇਹਨਾਂ ਨਾਲੋਂ ਪਾਸਾ ਕਰ ਲਾ, ਵੀ ਜੇ ਮੈਨੂੰ ਰੱਖਣਾ ਤਾਂ ਵੀ ਨਹੀਂ ਮੈਂ ਨਹੀਂ ਰਹਿੰਦੀ। ਤਾਂ ਜਿਹੜਾ ਕਿਸਮਤ ਦਾ ਦਿਓਰ ਸੀ ਉਹ ਆਪਣੀ ਪਤਨੀ ਨੂੰ ਲੈ ਕੇ ਅਲੱਗ ਹੋ ਗਿਆ ਤੇ ਕਿਸਮਤ ਸੀ ਜਿਹੜੀ ਉਹ ਜੱਗੀ ਨਾਲ ਅਲੱਗ ਹੋ ਗਈ। ਫਿਰ ਕਿਸਮਤ ਸੋਚਦੀ ਆ ਵੀ ਹਨਾ ਮੇਰੀ ਤਾਂ ਕਿਸਮਤ ਮਾੜੀ ਸੀ, ਵੀ ਹੁਣ ਮੈਂ ਆਪਣੀ ਧੀ ਦੇ ਮੱਥੇ ਤੇ ਕੋਈ ਕਲੰਕ ਨਹੀਂ ਬਣਨਾ, ਵੀ ਵੱਡੀ ਹੋਈ ਮੇਰੀ ਧੀ ਨੂੰ ਲੋਕ ਕਹਿਣ ਵੀ ਤੇਰੀ ਮਾਂ ਤਾਂ ਐਂ ਸੀ। ਤੇ ਉਹ ਨਾ ਫਿਰ ਆਪਣੇ ਤਾਇਆ ਤਾਈ ਕੋਲ ਆ ਕੇ ਇੱਕ ਦਿਨ ਬਹੁਤ ਰੋਂਦੀ ਆ ਤੇ ਉਹ ਕਹਿੰਦੀ ਵੀ ਮੇਰੀ ਗਲਤ ਜਿੱਦ ਕਰਕੇ ਮੈਂ ਆਪਣੀ ਜ਼ਿੰਦਗੀ ਖਰਾਬ ਕਰ ਲਈ, ਪਰ ਮੈਂ ਆਪਣੀ ਕੁੜੀ ਨੂੰ ਹਨਾ ਮਾਂ ਦਾ ਤੇ ਪਿਓ ਦਾ ਦੋਨਾਂ ਦਾ ਪਿਆਰ ਦੇਣਾ ਚਾਹੁੰਦੀ ਆ ਤੇ ਉਹਨੂੰ ਨਿਡਰ ਦਲੇਰ ਬਣਾਉਣਾ ਚਾਹੁੰਦੀ ਆ, ਵੀ ਮੇਰੀ ਗਲਤੀ ਮੈਨੂੰ ਮਾਫ ਕਰ ਦਿਓ। ਤਾਂ ਉਹਦੇ ਤਾਇਆ ਤਾਈ ਕਹਿੰਦੇ ਆ ਵੀ ਪੁੱਤ ਤੂੰ ਫਿਰ ਉਰੇ ਆ ਕੇ ਰਹਿ ਪਾ। ਉਹ ਕਹਿੰਦੀ ਵੀ ਨਹੀਂ, ਇੱਥੇ ਮੈਂ ਆਪਣੇ ਭਰਾਵਾਂ ਦੀ ਸ਼ਰੀਕਣੀ ਨਹੀਂ ਬਣਨਾ, ਵੀ ਚੱਲ ਫਿਰ ਵੀ ਜਦੋਂ ਮੈਨੂੰ ਲੋੜ ਹੁੰਦੀ ਆ, ਵੀ ਹੁਣ ਤਾਂ ਹਨਾ ਮੇਰੇ ਭਰਾ ਆਉਂਦੇ ਨਹੀਂ, ਵੀ ਤੁਸੀਂ ਇਹਨਾਂ ਨੂੰ ਕਹੋ ਵੀ ਮੈਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ ਜਾਂ ਦਵਾਈ ਬੂਟੀ ਲੈਣ ਜਾਣਾ ਹੁੰਦਾ ਤਾਂ ਮੈਨੂੰ ਲੈ ਕੇ ਜਾਇਆ ਕਰਨ। ਚਲੋ ਉਹ ਜਿਹੜੇ ਉਹਦੇ ਤਾਇਆ ਤਾਈ ਹੁੰਦੇ ਉਹ ਆਪਣੇ ਮੁੰਡਿਆਂ ਨੂੰ ਸਮਝਾਉਂਦੇ ਆ ਵੀ ਪੁੱਤ ਜਾਏ ਆਏ ਬਿਨਾਂ ਸਰਦਾ ਨਹੀਂ ਹੁੰਦਾ, ਚੱਲ ਤੁਹਾਡੀ ਭੈਣ ਆ। ਫਿਰ ਨਾ ਉਹਦੇ ਭਰਾ ਦੋਨੋਂ ਵਾਰੀ ਵੱਟੇ ਉਹਦੇ ਕੋਲ ਜਾਂਦੇ ਰਹਿੰਦੇ ਆ ਤੇ ਜਦੋਂ ਵੀ ਉਹਨੂੰ ਕਿਤੇ ਲੋੜ ਹੁੰਦੀ ਆ ਉਹਦੇ ਭਰਾਵਾਂ ਨੂੰ ਫੋਨ ਕਰਦੀ ਆ, ਫਿਰ ਉਹਨੂੰ ਚੀਜ਼ਾਂ ਲਿਆ ਕੇ ਦਿੰਦੇ ਆ, ਕਿਉਂਕਿ ਜ਼ਮੀਨ ਦਾ ਉਹ ਅੱਧਾ ਠੇਕਾ ਲੈਂਦੀ ਸੀ ਤੇ ਅੱਧਾ ਆਪਦੇ ਭਰਾਵਾਂ ਨੂੰ ਦੇ ਜਾਂਦੀ ਸੀ। ਪਰ ਜਦੋਂ ਉਹਨਾਂ ਨੂੰ ਐਂ ਲੱਗਣ ਲੱਗਿਆ ਹਨਾ ਵੀ ਕਿਸਮਤ ਦੀ ਜਿਹੜੀ ਕਬੀਲਦਾਰੀ ਆ ਵੱਧ ਗਈ ਆ, ਤੇ ਉਹ ਆਪਦੀ ਭੈਣ ਨੂੰ ਕਹਿੰਦੇ ਵੀ ਦੇਖ ਭੈਣੇ, ਤੇਰੇ ਨਾਲ ਸਾਡਾ ਬਚਪਨ ਦਾ ਰਿਸ਼ਤਾ ਗਾ ਤੇ ਅਸੀਂ ਕੋਈ ਜ਼ਮੀਨ ਦੇ ਮਾਰੇ ਨਹੀਂ ਤੇਰੇ ਨਾਲ ਜੁੜੇ ਹੋਏ, ਵੀ ਚੱਲ ਕੋਈ ਨਾ, ਜਿੰਨਾ ਚਿਰ ਤੇਰੀ ਕਬੀਲਦਾਰੀ 'ਚ ਸਰਦਾ ਸੀ ਤੂੰ ਸਾਨੂੰ ਠੇਕਾ ਦਿੱਤਾ, ਵੀ ਹੁਣ ਤੂੰ ਆਪਦਾ ਸਾਰਾ ਠੇਕਾ ਲੈ ਜਿਆ ਕਰ, ਕਿਉਂਕਿ ਵੀ ਇੱਕ ਤਾਂ ਜੱਗੀ ਆ ਹਨਾ ਤੇਰੇ ਤੇ ਬੋਝ ਹੈਗਾ ਤੇ ਵੀ ਉੱਤੋਂ ਤੇਰੀ ਕੁੜੀ ਦਾ ਖਰਚਾ ਤੇ ਤੇਰੇ ਘਰ ਦਾ ਖਰਚਾ, ਵੀ ਸਾਨੂੰ ਕੋਈ ਸਵਾਰਥ ਨਹੀਂ ਹੈਗਾ। ਤੇ ਚਲੋ ਭਾਈ ਫਿਰ ਕਿਸਮਤ ਆ ਜਿਹੜੀ ਆਪਣੇ ਭਰਾਵਾਂ ਨੂੰ ਕਹਿੰਦੀ ਵੀ ਵੀਰੇ ਤੁਸੀਂ ਤਾਂ ਮੇਰਾ ਬਹੁਤ ਕੀਤਾ ਸੀ ਹਨਾ, ਤੇ ਪਰ ਮੈਂ ਹੀ ਨਹੀਂ ਸਮਝ ਸਕੀ, ਵੀ ਮੈਂ ਤੁਹਾਨੂੰ ਬੇਗਾਨੇ ਹੀ ਸਮਝਿਆ, ਵੀ ਜਦੋਂ ਤੁਸੀਂ ਮੇਰੇ ਵਿਆਹ ਵਾਸਤੇ ਮਨਾ ਕੀਤਾ ਸੀ ਤਾਂ ਮੈਨੂੰ ਇਹ ਸੀ ਵੀ ਤੁਸੀਂ ਮੇਰੇ ਸਕੇ ਭਰਾ ਨਹੀਂ ਤਾਂ ਮਨਾ ਕਰਦੇ ਹੋ। ਤਾਂ ਫਿਰ ਉਹ ਬਹੁਤ ਉਹਨਾਂ ਕੋਲ ਰੋਂਦੀ ਆ ਤੇ ਉਹਨੂੰ ਕਹਿੰਦੇ ਵੀ ਦੇਖ ਭੈਣੇ, ਜਿੰਨਾ ਸਾਡੇ ਤੋਂ ਹੋ ਸਕਿਆ ਅਸੀਂ ਤੇਰੇ ਨਾਲ ਖੜਾਂਗੇ, ਵੀ ਪਹਿਲਾਂ ਵੀ ਅਸੀਂ ਤੇਰੇ ਨਾਲ ਖੜੇ ਸੀ, ਵੀ ਚੱਲ ਤੂੰ ਹੁਣ ਇਹਨੂੰ ਆਪਣੀ ਕਿਸਮਤ ਮੰਨ ਤੇ ਆਪਣੀ ਧੀ ਨੂੰ ਪਾਲ। ਫਿਰ ਜਿਹੜੀ ਕਿਸਮਤ ਆ ਉਹ ਸਟਰੋਂਗ ਲੇਡੀ ਬਣਦੀ ਆ ਇੱਕ, ਤੇ ਉਹ ਨਾ ਕਿਤੇ ਨੌਕਰੀ ਕਰਨੀ ਸ਼ੁਰੂ ਕਰ ਦਿੰਦੀ ਆ ਤੇ ਉਹ ਸੋਚਦੀ ਆ ਵੀ ਹੁਣ ਮੈਂ ਕਦੇ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਤੇ ਕਦੇ ਕਿਸੇ ਨਾਲ ਵੱਲ ਮਤਲਬ ਅਟਰੈਕਟ ਨਹੀਂ ਹੋਣਾ, ਵੀ ਆਪਣੇ ਆਪ ਨੂੰ ਸਟਰੋਂਗ ਰੱਖਣਾ। ਨੌਕਰੀ ਜੁਆਇਨ ਕਰਦੀ ਆ ਤੇ ਆਪਣੀ ਕੁੜੀ ਆ ਜਿਹੜੀ ਉਹ ਪੜ੍ਹਨ ਲਾ ਦਿੰਦੀ ਆ ਤੇ ਉਹ ਆਪਣੇ ਪਤੀ ਦੇ ਨਸ਼ੇ ਦੀ ਪੂਰਤੀ ਵੀ ਕਰਦੀ ਆ, ਕਿਉਂਕਿ ਉਹਨੂੰ ਐਂ ਸੀ ਵੀ ਚਲੋ ਜਿਉਂਦਾ ਤਾਂ ਬੈਠਾ ਹਨਾ, ਉਹਨੇ ਮਤਲਬ ਇੱਕ ਮਿਕਦਾਰ ਦੇ ਵਿੱਚ ਉਹਨੂੰ ਨਸ਼ਾ, ਜਿਵੇਂ ਕਹਿ ਲਓ ਉਹਨੂੰ ਕੋਈ ਇੱਦਾਂ ਦਾ ਹੈ ਨਾ ਡਾਕਟਰ ਨਾਲ ਸਲਾਹ ਕਰਕੇ ਕੋਈ ਨਸ਼ਾ ਊਂ ਤਾਂ ਉਹ ਛੱਡਦਾ ਨਹੀਂ ਸੀਗਾ, ਅਤੇ ਉਹਨੂੰ ਡੇਲੀ ਉਨੀ ਡੋਜ਼ ਦੇ ਦਿੰਦੀ ਸੀਗੀ ਵੀ ਚਲੋ ਘੱਟੋ ਘੱਟ ਮੈਨੂੰ ਲੋਕ ਹੈ ਨਾ ਮਾੜੀ ਨਿਗਾਹ ਨਾਲ ਤਾਂ ਨਹੀਂ ਤੱਕਣਗੇ, ਵੀ ਜੇ ਇਹਨੂੰ ਕੁਛ ਹੋ ਗਿਆ ਤਾਂ ਵੀ ਲੋਕ ਮੇਰੇ ਘਰ ਤੱਕ ਆਉਣਗੇ। ਅਤੇ ਇਸੇ ਤਰ੍ਹਾਂ ਉਹ ਆਪਣੇ ਪਤੀ ਨਾਲ ਰਹਿੰਦੀ ਆ ਹੈ ਨਾ, ਅਤੇ ਉਹ ਫੀਲ ਵੀ ਕਰਦੀ ਆ ਵੀ ਮੈਂ ਆਪਣੇ ਪਤੀ ਨੂੰ ਛੱਡ ਕੇ ਦੂਸਰੇ ਬੰਦੇ ਵੱਲ ਅਟਰੈਕਟ ਹੋਈ, ਤਾਂ ਵੀ ਮੇਰੇ ਹੈ ਨਾ ਉਹਨੇ ਵੀ ਮੇਰਾ ਸਾਥ ਛੱਡਤਾ, ਅਤੇ ਵੀ ਮੈਨੂੰ ਇਹਦਾ ਸਾਥ ਨਹੀਂ ਛੱਡਣਾ ਚਾਹੀਦਾ, ਵੀ ਪਹਿਲਾਂ ਤਾਂ ਮੈਂ ਇਹਨੂੰ ਪਸੰਦ ਹੀ ਕੀਤਾ ਸੀ, ਵੀ ਚਲੋ ਜਿਹੋ ਜਿਹਾ ਵੀ ਨਿਕਲਿਆ, ਵੀ ਜੇ ਮੰਨ ਲਵੋ ਇਹ ਨਸ਼ੇ ਨਾ ਕਰਦਾ ਹੁੰਦਾ, ਜੇ ਮੇਰਾ ਕਿਤੇ ਹੋਰ ਵਿਆਹ ਹੋਇਆ ਹੁੰਦਾ, ਜੇ ਉਹ ਨਸ਼ੇ ਕਰਦਾ, ਜਾਂ ਮੰਨ ਲਵੋ ਜੱਗੀ ਤਾਂ ਚਲੋ ਆਪਾਂ ਨੂੰ ਇਹ ਆ ਵੀ ਪਹਿਲਾਂ ਤੋਂ ਨਸ਼ੇ ਕਰਦਾ ਸੀ, ਜੇ ਬਾਅਦ ਦੇ ਵਿੱਚ ਬੰਦੇ ਨੂੰ ਕੋਈ ਬਿਮਾਰੀ ਲੱਗ ਜੇ ਜਾਂ ਹੋਰ ਹੋ ਜੇ, ਵੀ ਫਿਰ ਵੀ ਤਾਂ ਇੱਕ ਪਤਨੀ ਆ ਜਿਹੜੀ ਆਪਣੇ ਪਤੀ ਦੇ ਨਾਲ ਹੀ ਰਹਿੰਦੀ ਆ। ਫਿਰ ਉਹ ਇਹ ਗੱਲਾਂ ਸੋਚ ਸੋਚ ਕੇ ਆਪਣਾ ਮਨ ਸਮਝਾਉਂਦੀ ਆ, ਅਤੇ ਫਿਰ ਉਹ ਆਪਣੀ ਕੁੜੀ ਨੂੰ ਪੜ੍ਹਾ ਲਿਖਾ ਕੇ ਵਧੀਆ ਪੈਰਾਂ 'ਤੇ ਖੜ੍ਹਾ ਕਰਨਾ ਚਾਹੁੰਦੀ ਆ, ਅਤੇ ਆਪਦੇ ਭਰਾਵਾਂ ਕੋਲ ਵੀ ਜਾਂਦੀ ਰਹਿੰਦੀ ਆ, ਉਹਦੇ ਭਰਾ ਵੀ ਉਹਦੇ ਕੋਲ ਆਉਂਦੇ ਜਾਂਦੇ ਰਹਿੰਦੇ ਆ। ਅਤੇ ਉਹ ਉਹਨੇ ਆਪਣਾ ਮਨ ਨਾ ਮਤਲਬ ਇਸ ਤਰ੍ਹਾਂ ਸਟਰੋਂਗ ਕਰ ਲਿਆ ਸੀ ਵੀ ਦੁੱਖ ਸੁੱਖ ਤਾਂ ਜਿਹੜੇ ਆਉਂਦੇ ਰਹਿੰਦੇ ਆ, ਪਰ ਬੰਦੇ ਨੂੰ ਨਾ ਕਦੇ ਵੀ ਆਪਣੇ ਪੈਰ ਆ ਜਿਹੜੇ ਉਹ ਰੋਕ ਰੋਕ ਕੇ ਰੱਖਣੇ ਚਾਹੀਦੇ ਆ, ਕਿ ਸਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਆ ਵੀ ਅਸੀਂ ਕੀ ਗਲਤ ਕਰਨ ਜਾ ਰਹੇ ਹਾਂ। ਦੁੱਖ ਸੁੱਖ ਸਾਡੀ ਜ਼ਿੰਦਗੀ ਦਾ ਹਿੱਸਾ ਨੇ, ਅਤੇ ਇਹਨਾਂ ਦੁੱਖਾਂ ਦੇ ਵਿੱਚ ਆ ਕੇ ਕਦੇ ਕਿਸੇ ਨਾਲ ਨੇੜਤਾ ਨਾ ਬਣਾਓ। ਕੋਈ ਵੀ ਬੇਗਾਨਾ ਰਿਸ਼ਤਾ ਜਿਹੜਾ ਹੈ ਨਾ ਇੱਕ ਔਰਤ ਦਾ, ਚਾਹੇ ਔਰਤ ਬਾਹਰ ਰਿਸ਼ਤਾ ਬਣਾਉਂਦੀ ਆ ਚਾਹੇ ਮਰਦ ਬਣਾਉਂਦਾ, ਤਾਂ ਉਹਨੂੰ ਇਹ ਸੋਚ ਲੈਣਾ ਚਾਹੀਦਾ ਵੀ ਇਹਦੇ ਨਤੀਜੇ ਆ ਨਾ ਜਿਹੜੇ ਉਹ ਐਂਡ 'ਤੇ ਆ ਕੇ ਗਲਤ ਹੀ ਨਿਕਲਦੇ ਆ। ਇਸ ਕਰਕੇ ਦੁੱਖ ਸੁੱਖ ਦੇ ਵਿੱਚ ਦੁੱਖ ਦੇ ਵਿੱਚ ਇੰਨੇ ਸਟਰੋਂਗ ਬਣੋ ਕਿ ਕੋਈ ਤੁਹਾਨੂੰ ਵਰਤ ਨਾ ਸਕੇ। ਬਹੁਤੀਆਂ ਔਰਤਾਂ ਹੁੰਦੀਆਂ ਨੇ ਜਿਹੜੀਆਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੁਆਰਾ ਹੀ ਵਰਤੀਆਂ ਜਾਂਦੀਆਂ ਨੇ। ਇਸ ਕਰਕੇ ਅੱਜ ਕੱਲ੍ਹ ਦੇ ਸਮਾਜ ਦੇ ਵਿੱਚ ਸਾਨੂੰ ਅਲਰਟ ਰਹਿਣ ਦੀ ਲੋੜ ਆ। ਜੇ ਤੁਹਾਡੇ ਨਾਲ ਕੋਈ ਫੋਕੀ ਹਮਦਰਦੀ ਦਿਖਾ ਰਿਹਾ ਤਾਂ ਤੁਸੀਂ ਉਹਦੀਆਂ ਗੱਲਾਂ ਵਿੱਚ ਨਾ ਆਓ, ਕਿਉਂਕਿ ਤੁਹਾਡਾ ਪਤੀ ਭਾਵੇਂ ਲੱਖ ਮਾੜਾ, ਠੀਕ ਹੈ, ਗੁਣ ਔਗਣ ਹਰ ਇੱਕ ਬੰਦੇ 'ਚ ਹੁੰਦੇ ਆ, ਕਿਸੇ 'ਚ ਜ਼ਿਆਦਾ ਔਗਣ ਹੁੰਦੇ ਆ, ਪਰ ਉਹਦੇ ਪ੍ਰਤੀ ਵਫਾਦਾਰ। ਜਿਵੇਂ ਹੁਣ ਕਿਸਮਤ ਨੇ ਜੱਗੀ ਨੂੰ ਆਪਣੇ ਲਾਈਫ ਪਾਰਟਨਰ ਵਜੋਂ ਚੁਣਿਆ ਸੀ ਤਾਂ ਉਹਨੂੰ ਉਹਦੇ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ ਸੀ। ਐਂਡ 'ਤੇ ਉਹਨੂੰ ਬਹੁਤ ਪਛਤਾਵਾ ਹੁੰਦਾ ਕਿ ਮੈਂ ਕਿੱਡੀ ਵੱਡੀ ਗਲਤੀ ਕੀਤੀ ਅਤੇ ਉਹੀ ਇਨਸਾਨ ਮੈਨੂੰ ਛੱਡ ਕੇ ਹੈ ਨਾ ਆਪਦੀ ਪਤਨੀ ਦੇ ਨਾਲ ਰਹਿ ਰਿਹਾ ਸੀ, ਅਤੇ ਸਾਰੀ ਉਮਰ ਦੇ ਮਿਹਣੇ ਖੱਟਣ ਵਾਲੀ ਗੱਲ ਹੁੰਦੀ ਆ। ਇਸ ਕਰਕੇ ਇਸ ਸਮਾਜ ਦੇ ਵਿੱਚ ਰਹਿੰਦਿਆਂ ਸਾਨੂੰ ਬਹੁਤ ਸਾਰੀਆਂ ਔਕੜਾਂ ਆ ਸਕਦੀਆਂ ਨੇ, ਔਰਤਾਂ ਨੂੰ ਖਾਸ ਕਰਕੇ ਆ ਸਕਦੀਆਂ ਨੇ, ਪਰ ਆਪਣੇ ਪਤੀ ਪ੍ਰਤੀ ਹਮੇਸ਼ਾ ਵਫਾਦਾਰ ਰਵੋ, ਭਾਵੇਂ ਚੰਗਾ ਭਾਵੇਂ ਮਾੜਾ, ਤੁਸੀਂ ਆਪਣੇ ਪਤੀ ਦੇ ਨਾਲ ਹੀ ਬੁੱਢ ਸੁਹਾਗਣਾ ਹੋ। ਅੱਜ ਕੱਲ੍ਹ ਦੇ ਜਿਹੜੇ ਸਮਾਜ ਵਿੱਚ ਰਿਸ਼ਤੇ ਬਣਦੇ ਨੇ, ਰਿਸ਼ਤੇ ਉਸਰਦੇ ਨੇ, ਉਹਨਾਂ ਦਾ ਮਤਲਬ ਸਿਰਫ ਇੱਕ ਦੂਜੇ ਨੂੰ ਵਰਤਣ ਦਾ ਹੁੰਦਾ। ਉਸ ਤੋਂ ਬਾਅਦ ਸਾਨੂੰ ਵੈਸੇ ਵੀ ਪਤਾ ਹੈ ਨਾ, ਆਪਾਂ ਸੋਸ਼ਲ ਮੀਡੀਆ 'ਤੇ ਵੇਖਦੇ ਹਾਂ ਵੀ ਕਿੰਨਾ ਇੱਕ ਦੂਜੇ ਦਾ ਨਜਾਇਜ਼ ਰਿਸ਼ਤਿਆਂ ਦੇ ਵਿੱਚ ਵਰਤਿਆ ਜਾਂਦਾ ਪਹਿਲਾਂ ਇੱਕ ਦੂਜੇ ਨੂੰ, ਫਿਰ ਉਹਨਾਂ ਦਾ ਕਿੰਨਾ ਮੀਡੀਆ 'ਤੇ ਆ ਕੇ ਜਲੂਸ ਕੱਢਿਆ ਜਾਂਦਾ।
ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।